ਅਸੀਂ ਅੱਜ ਜੋ ਸਾਡੀ ਕੌਮ ਦਾ ਹਾਲ ਹੈ, ਉਹ ਦੇਖਣ ਤੇ ਸੁਣਨ ਤੋਂ ਬਾਹਰ ਆ। ਮੈਂ ਤਾਂ ਤਕਰੀਬਨ 25 ਸਾਲ ਤੋਂ ਦੁਹਾਈ ਦੇ ਰਿਹਾ ਕਿ ਆਪਣੀ ਕੌਮ ਨੂੰ ਬਚਾ ਲਓ ਇਹਨਾਂ ਵਪਾਰੀਆਂ ਕੋਲੋਂ, ਖੁਦਗਰਜ਼ਾਂ ਕੋਲੋਂ, ਬੇਗੁਰਿਆਂ ਕੋਲੋਂ, ਨਗੁਰਿਆਂ ਕੋਲੋਂ। ਇਹ ਸਾਡੀ ਕੌਮ ਦਾ ਬਹੁਤ ਨੁਕਸਾਨ ਕਰ ਰਹੇ ਨੇ ਤੇ ਅੱਜ ਸਾਬਤ ਹੋ ਚੁੱਕਾ। ਸਾਡੀ ਪ੍ਰਬੰਧਕ ਕਮੇਟੀ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਤੇ ਉਹ ਚੁੱਪ ਹੋ ਜਾਵੇ, ਖਾਮੋਸ਼ ਹੋ ਜਾਵੇ। ਜੇ ਉਹਦੇ ਲਈ ਕੋਈ ਕਮਿਸ਼ਨ ਬਣੇ ਤਾਂ ਉਹਨੂੰ ਸਾਥ ਨਾ ਦੇਵੇ। ਇਹ ਕਹਿ ਕੇ ਮਤੇ ਪਾਸ ਹੋਣ ਕਿ ਨਹੀਂ, ਇਹ ਪ੍ਰਬੰਧਕ ਕਮੇਟੀ ਕਿਸੇ ਜੱਜ ਅੱਗੇ ਪੇਸ਼ ਨਹੀਂ ਹੁੰਦੀ। ਪਰ ਅੱਜ ਸਾਡਾ ਪ੍ਰਧਾਨ, ਦੇਖੋ ਸਿਆਸਤ, ਨਿਹੰਗ ਸਿੰਘਾਂ ਦਾ ਡੇਰਾ ਸੁਲਤਾਨਪੁਰ ਲੋਧੀ, ਦੋ ਨਿਹੰਗ ਸਿੰਘਾਂ ਦੇ ਗੁੱਟਾਂ 'ਚ ਲੜਾਈ ਹੋਈ ਤੇ ਉੱਥੇ ਪੁਲਿਸ ਗਈ ਤੇ ਪੁਲਿਸ ਦਾ ਬੰਦਾ ਮਰਿਆ ਤੇ ਉਹ ਸਾਡੇ ਪ੍ਰਧਾਨ ਨੂੰ ਇੰਨੀ ਤਕਲੀਫ ਆ, ਉਹ ਕਹਿੰਦਾ ਕੇਸ ਦਰਜ ਕਰੋ, ਬੇਅਦਬੀ ਹੋਈ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਬੇਅਦਬੀ ਕਰਨ ਵਾਲਿਆਂ ਨੇ ਲਲਕਾਰ ਕੇ ਕੀਤੀ, ਉਦੋਂ ਕਿਸੇ ਪ੍ਰਧਾਨ ਨੇ ਨਹੀਂ ਕਿਹਾ ਮੁੱਖ ਮੰਤਰੀ ਨੂੰ ਵੀ ਤੂੰ ਕਾਹਦਾ ਪੰਥਕ ਆ, ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਹੋਈ, ਤੂੰ ਕੇਸ ਦਰਜ ਨਹੀਂ ਕਰਦਾ। ਉਹਨਾਂ ਦੇ ਸ਼ਰਨਦਾਤੇ ਬਣੇ, ਜਿਨ੍ਹਾਂ ਨੇ ਪ੍ਰੋਟੈਸਟ ਕੀਤੇ ਉਹਨਾਂ ਨੂੰ ਗੋਲੀਆਂ ਵੱਜੀਆਂ। ਜਦੋਂ ਉਹਨਾਂ ਦੇ ਖਿਲਾਫ ਸਿੱਟ ਬਣੀ ਤੇ ਉਹਨਾਂ ਦਾ ਲੱਤ ਰੋਕ ਕੇ, ਲੱਤ ਗੱਡ ਕੇ ਰਾਹ ਰੋਕਿਆ, ਕੇਸ ਨਹੀਂ ਚੱਲਣ ਦਿੱਤੇ। ਪਰ ਅੱਜ ਸਿਆਸਤ ਦੇਖੋ ਤੁਸੀਂ, ਦੋ ਨਿਹੰਗਾਂ ਸਿੰਘਾਂ ਦੀ ਆਪਸ ਵਿੱਚ ਦੀ ਲੜਾਈ ਹੋਈ ਤੇ ਉੱਥੇ ਇੱਕ ਪੁਲਿਸ ਵਾਲਾ ਮਾਰਿਆ ਤੇ ਸਾਡੇ ਪ੍ਰਧਾਨ ਨੂੰ, ਧਾਮੀ ਸਾਹਿਬ ਨੂੰ ਕਿੰਨੀ ਪਰੇਸ਼ਾਨੀ ਹੈ, ਮੋਰਚੇ ਲਾ ਰਹੇ ਨੇ ਕਿ ਇਹਨਾਂ ਦੇ ਖਿਲਾਫ ਕੇਸ ਦਰਜ ਕਰੋ, ਬੇਅਦਬੀ ਹੋਈ ਗੁਰੂ ਸਾਹਿਬ ਦੀ। ਤੋ ਹੱਦ ਹੋ ਗਈ ਸਾਡੇ ਸਮਾਜ ਦੀ। ਲਗਾਤਾਰ 13ਵਾਂ ਸਾਲ ਜਾ ਰਿਹਾ, ਇਲੈਕਸ਼ਨ ਨਹੀਂ ਹੋ ਰਹੇ, ਸਰਕਾਰਾਂ ਹੋਣ ਨਹੀਂ ਦੇ ਰਹੀਆਂ, ਕਿਉਂਕਿ ਇਹਨਾਂ ਨੂੰ ਇਹ ਪਰਿਵਾਰ ਬਹੁਤ ਫਿੱਟ ਬੈਠਾ। ਤੋ ਅਸੀਂ ਅੱਜ ਦੇਖ ਰਹੇ ਹਾਂ, ਰਾਮਚੰਦਰ ਜੀ ਤੇ ਆਏ ਨਹੀਂ, ਰਾਮ ਰਹੀਮ ਜੀ ਆ ਗਏ ਨੇ। ਰਾਮ ਰਹੀਮ ਜੀ ਆ ਗਏ ਇਸ ਕਰਕੇ ਕਿਉਂਕਿ ਸਰਕਾਰ ਨੂੰ ਉਹਨਾਂ ਦੀ ਜ਼ਰੂਰਤ ਹੈ, ਇਲੈਕਸ਼ਨ ਆ ਗਏ ਨੇ। ਇਹ ਮੈਂ ਇਕੱਲਾ ਦੇਖਿਆ, ਮੈਂ ਤਾਂ ਤਕਰੀਬਨ ਸਾਰੀ ਉਮਰ ਜਿਹੜੀ ਜੇਲ੍ਹ 'ਚ ਕੱਟੀ, ਜਦੋਂ ਉਮਰ ਕੈਦ ਪੂਰੀ ਕੱਟ ਲਈ, ਉਦੋਂ ਤੱਕ ਵੀ ਮੈਨੂੰ 1 ਮਿੰਟ ਦੀ ਛੁੱਟੀ ਨਹੀਂ ਮਿਲੀ ਘਰ ਆਉਣ ਦੀ। ਹਾਲਾਂਕਿ ਕੈਦੀ ਦਾ ਅਧਿਕਾਰ ਹੁੰਦਾ ਹੈ ਕਿ ਉਹਨੂੰ ਸਾਲ ਬਾਅਦ 1 ਮਹੀਨੇ ਦੀ ਛੁੱਟੀ ਮਿਲੇ, ਪਰ ਸਾਨੂੰ ਨਹੀਂ ਮਿਲੀ। ਪਰ ਇਹ ਰਾਮ ਰਹੀਮ ਜਿਹੜਾ ਬਲਾਤਕਾਰਿਆਂ ਦੇ ਕੇਸ, ਮਰਡਰ ਕੇਸਾਂ ਦੇ ਵਿੱਚ ਅੰਦਰ ਆ, ਤੇ ਉਹ 700 ਦਿਨ ਹੋਏ ਉਹਨੂੰ ਗਏ ਨੂੰ ਜੇਲ੍ਹ 'ਚ, ਪਰ 232 ਜਾਂ 34 ਦਿਨ ਦੀ ਛੁੱਟੀ ਲੈ ਚੁੱਕਾ।
ਇਹ ਪਰਉਪਕਾਰ ਜਿਹੜੇ ਨੇ, ਇਹ ਸਾਡੀ ਇਹ ਸਰਕਾਰ ਕਰ ਰਹੀ ਆ, ਜਿਹੜੀ ਸਰਕਾਰ ਉਹਨਾਂ ਨੂੰ ਆਪਣੇ ਇਲੈਕਸ਼ਨ ਜਿਤਾਉਣ ਲਈ ਲਿਆਉਂਦੀ ਵਾਰ-ਵਾਰ, ਤੇ ਸਾਡੀ ਕੌਮ ਦਾ ਬੇੜਾ ਗਰਕ ਕਰਨ ਵਾਲੇ ਲੋਕ ਸਾਡੇ ਸਿਰ ਤੇ ਬਿਠਾਏ ਨੇ। ਤੋ ਸਾਨੂੰ ਜ਼ਰੂਰਤ ਹੈ ਇਸ ਸਮੇਂ ਆਪਣੇ ਗੁਰੂ ਨਾਨਕ ਦੇ ਮਿਸ਼ਨ ਨੂੰ ਬਚਾਉਣ ਦੀ। ਅਸੀਂ ਪੁਰਾਤਨ ਸਿੱਖਾਂ ਨੂੰ ਦੇਖਿਆ, ਪੂਰੇ ਦੇ ਪੂਰੇ ਪਰਿਵਾਰ ਸਾਡੀ ਕੌਮ ਦੇ ਕੰਮ ਆਏ। ਅਸੀਂ ਉਹਨਾਂ ਦੀ ਬਦੌਲਤ ਹੀ ਇਹ ਜਿਹੜਾ ਪਵਿੱਤਰ ਇਤਿਹਾਸ ਦੇ ਮਾਲਕ ਬਣੇ ਹਾਂ, ਸੁਨਹਿਰੀ ਵਿਰਸੇ ਦੇ ਮਾਲਕ ਬਣੇ ਹਾਂ, ਜੇ ਜਿਉਂਦਾ ਰਿਹਾ ਤੇ। ਇਹ ਗੁਰੂ ਨਾਨਕ ਦੀ ਸੱਚੀ ਸਰਕਾਰ ਹੈ। ਅਕਾਲ ਤਖਤ ਸਾਹਿਬ ਜਿਹੜਾ ਮੀਰੀ ਤੇ ਪੀਰੀ ਦਾ ਤਖਤ ਮੰਨਿਆ ਗਿਆ। ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਜੀ ਨੇ ਅਕਾਲ ਪੁਰਖ ਨੂੰ ਮੀਰ ਮੰਨਿਆ ਹੈ, ਕਿਸੇ ਦੁਨੀਆ ਦੇ ਰਾਜੇ ਨੂੰ ਨਹੀਂ। ਤੋ ਬਾਬਰ ਨੇ ਵੀ, ਬਾਬਰ ਦੇ ਵੰਸ਼ਾਂ ਨੇ ਵੀ ਇਸ ਨੂੰ ਇਹ ਮੰਨਿਆ ਹੈ ਕਿ ਦੀਨ ਦੀ ਪਾਤਸ਼ਾਹੀ ਬਾਬੇ ਕਿਆਂ ਦੀ, ਦੁਨੀਆ ਦੀ ਪਾਤਸ਼ਾਹੀ ਬਾਬਰ ਦੀ। ਬਾਬੇ ਔਰ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ। ਇਹ ਬਾਬਰ ਤੇ ਬਾਬੇ, ਬਾਬੇ ਕੇ ਤੇ ਬਾਬਰ ਕੇ, ਇਹ ਦੀਨ ਦੀ ਪਾਤਸ਼ਾਹੀ ਤੇ ਦੁਨੀਆ ਦੀ ਪਾਤਸ਼ਾਹੀ ਦੇ ਵਾਰਸ ਹੋਏ ਨੇ। ਅੱਜ ਬਾਬੇ ਕਿਆਂ ਦੀ ਪਾਤਸ਼ਾਹੀ ਬਾਬਰ ਦੀ ਪਾਤਸ਼ਾਹੀ ਦੇ ਥੱਲੇ ਸੇਵਾ ਵਿੱਚ ਲੱਗੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਇਸ ਨੂੰ ਬਾਬੇ ਕਿਆਂ ਦੀ ਪਾਤਸ਼ਾਹੀ ਬਣਾਈਏ। ਇਹਦੇ ਉੱਤੇ ਕੋਈ ਕੁੰਡਾ ਨਾ ਹੋਵੇ, ਇੱਥੇ ਪੰਥ ਤੇ ਗ੍ਰੰਥ ਦਾ ਰਾਜ ਹੋਵੇ। ਪੰਥ ਤੇ ਗ੍ਰੰਥ ਦੀ ਸਰਪ੍ਰਸਤੀ ਦੇ ਵਿੱਚ ਕੋਈ ਜੰਮਿਆ ਨਹੀਂ ਆਪਣੀ ਮਾਂ ਨੂੰ ਜਿਹੜਾ ਕੌਮ ਨਾਲ ਗਦਾਰੀ ਕਰਕੇ ਤੇ ਰਾਤ ਨੂੰ ਸੌਂ ਜਾਵੇ ਚੈਨ ਦੀ ਨੀਂਦ। ਪੰਥ ਦੀ ਜ਼ਮੀਨ ਵੇਚ ਕੇ ਖਾ ਜਾਵੇ, ਪੰਥ ਦੀਆਂ ਗੋਲਕਾਂ ਖਾ ਜਾਏ, ਸਾਡੇ ਗਰੀਬ ਬੱਚੇ ਰੁਲਦੇ ਹੋਣ ਪਿੰਡਾਂ 'ਚ, ਜਿਨ੍ਹਾਂ ਨੂੰ ਐਜੂਕੇਸ਼ਨ ਹੀ ਨਾ ਮਿਲੇ, ਜਿਨ੍ਹਾਂ ਨੂੰ ਗੁਰਬਤ ਇਹ ਇਜਾਜ਼ਤ ਨਾ ਦੇਵੇ ਕਿ ਉਹ 10ਵੀਂ ਪਾਸ ਕਰ ਜਾਣ। ਤੋ ਅਸੀਂ ਜਿਹੜੇ ਇਲਾਜ ਤੋਂ ਬਿਨਾਂ ਮਰਦੇ ਹਾਂ ਗਰੀਬ ਆਦਮੀ, ਇਹ ਗੁਰੂ ਦੀ ਨਾਨਕ ਦੀ ਗੋਲਕ ਹੋਵੇ ਤੇ ਉਹਦੇ ਬਾਵਜੂਦ ਸਾਡਾ ਇਹ ਹਾਲ ਹੋਵੇ ਤੇ ਇਹਦਾ ਮਤਲਬ ਇਹ ਕਿਤੇ ਨਾ ਕਿਤੇ ਕਮੀਆਂ ਨੇ। ਤੇ ਸਾਨੂੰ, ਤੁਸੀਂ ਲੁਧਿਆਣੇ ਦੇ ਨਾਲ ਰਹਿੰਦੇ ਹੋ, ਇੱਕ DMC, ਇੱਕ CMC, ਦੋ ਹਸਪੀਟਲ ਚੱਲਦੇ ਨੇ, ਦੋਵੇਂ ਸੇਵਾ ਕਰ ਰਹੇ ਨੇ ਤੇ ਪੈਸੇ ਵੀ ਠੀਕ ਠੀਕ ਲੈਂਦੇ ਨੇ। ਪਰ ਸਾਡੇ ਗੁਰੂ ਰਾਮਦਾਸ ਹਸਪੀਟਲ 'ਚ ਤੇ ਪੈਸੇ ਤੇ ਲੈਂਦੇ ਨੇ ਮੂੰਹ ਮੰਗੇ, ਬਲਕਿ ਡੈੱਡ ਬਾਡੀ ਵੀ ਉਦੋਂ ਦਿੰਦੇ ਜਦੋਂ ਪੂਰੇ ਬਿੱਲ ਦੇ ਦਿਓ। ਇੱਕ ਬਜ਼ੁਰਗ ਦੀ ਇੱਕ ਹਫ਼ਤਾ ਡੈੱਡ ਬਾਡੀ ਰੁਲਦੀ ਰਹੀ, ਉਹ ਗਰੀਬ ਸੀ, ਉਹਦੇ ਪੈਸੇ ਨਹੀਂ ਸੀ ਦੇਣ ਨੂੰ ਤੇ 31,000 ਰੁਪਈਏ ਦਾ ਬਿੱਲ ਸੀ। ਇੱਕ ਹਫ਼ਤੇ ਬਾਅਦ ਉਹਨਾਂ ਨੇ ਐਜੀਟੇਸ਼ਨ ਕਰਕੇ ਲਈ। ਤੋ ਇਹ ਸਾਡੇ ਜਿਹੜੀ ਪ੍ਰੋਬਲਮ ਆ ਰਹੀ ਆ, ਉਹ ਇਹੀ ਆ ਰਹੀ ਆ ਕਿ ਗੋਲਕ ਦਾ ਪਤਾ ਨਹੀਂ ਉਹ ਕਿੱਥੇ ਜਾਂਦੇ ਅਰਬਾਂ ਰੁਪਈਏ। ਇੱਥੇ ਕੋਈ ਗੁਰਦੁਆਰੇ ਮੰਦਰ ਦਾ ਪੈਸਾ ਨਹੀਂ ਆਉਂਦਾ, ਗਿਰਜੇ ਦਾ ਪੈਸਾ ਨਹੀਂ ਆਉਂਦਾ, ਪਰ ਬੜੇ ਵਧੀਆ ਕਾਲਜ ਚੱਲ ਰਹੇ ਨੇ, ਬੜੇ ਵਧੀਆ ਸਕੂਲ ਚੱਲ ਰਹੇ ਨੇ, ਬੜੇ ਵਧੀਆ ਹਸਪੀਟਲ ਚੱਲ ਰਹੇ ਨੇ। ਸਾਡੇ ਸਕੂਲ 36, 37 ਦੇ ਕਰੀਬ ਨੇ, ਉਹ ਤਕਰੀਬਨ ਬੰਦ ਪਏ ਨੇ ਜਾਂ ਬੰਦ ਹੋਣ ਵਾਲੇ ਨੇ। 11 ਕਾਲਜ ਨੇ, ਕਾਲਜਾਂ ਦੇ ਵਿੱਚ ਜਿਹੜੇ ਸਾਡੇ ਪ੍ਰੋਫੈਸਰ ਨੇ 30-30, 35-35 ਲੱਖ ਉਹਨਾਂ ਦਾ ਜਮ੍ਹਾਂ ਹੋ ਚੁੱਕਾ, 20-20% ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ। ਪ੍ਰਿੰਸੀਪਲ ਰਾਮ ਸਿੰਘ ਜੀ ਚੰਗੀ ਤਰ੍ਹਾਂ ਜਾਣਦੇ ਨੇ। 11 ਕਾਲਜ ਜਿਹੜੇ ਸਾਡੇ ਮਾਤਾ ਗੰਗਾ ਜੀ ਕਾਲਜ, ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ, ਅੱਜ ਤਾਲੇ ਲੱਗੇ ਪਏ ਨੇ। 400 ਕਰੋੜ ਰੁਪਈਆ ਨਗਦ ਲਾ ਕੇ ਤੇ ਯੂਨੀਵਰਸਿਟੀ ਬਣੀ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਉਹ ਬੰਦ ਪਈ, ਬਾਹਰੋਂ ਤਾਲਾ ਲੱਗਾ। ਇਹ ਕਿੱਥੇ ਜਾਂਦਾ ਸਾਡਾ ਪੈਸਾ? ਇੱਧਰ ਧਿਆਨ ਦੇਣ ਦੀ ਲੋੜ ਆ। ਆਪਣੇ ਆਪ ਨੂੰ ਸਵਾਰੋ, ਕਿਤੇ ਵੀ ਕਿਸੇ ਨਾਲ ਸਾਡੇ ਨਾਲ ਝਗੜਾ ਕਰਨ ਦੀ ਲੋੜ ਨਹੀਂ। ਮਤ ਦਾ ਦਾਨ ਦੇ ਕੇ ਚੰਗੀ ਟੀਮ ਅੱਗੇ ਲਿਆਓ, ਜਿਹੜੀ ਟੀਮ ਇਸ ਗੁਰੂ ਘਰ ਦੇ ਪੈਸੇ ਨੂੰ ਠੀਕ ਥਾਂ ਤੇ ਲਾਵੇ, ਠੀਕ ਥਾਂ ਤੇ ਲਾਵੇ। ਸਾਡੀ ਗਰੀਬ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਮਿਲੇ, ਗਰੀਬ ਦਾ ਇਲਾਜ ਫ੍ਰੀ ਹੋਵੇ, ਯਾਤਰੂ ਨੂੰ ਕਮਰਾ ਮਿਲੇ। ਜਿਹੜੀਆਂ ਬੇਸ਼ਕੀਮਤ ਜ਼ਮੀਨਾਂ ਨੇ, ਆ ਤੁਹਾਡਾ ਲਾਗੇ ਇਆਲੀ ਕਲਾਂ ਦੀ ਜ਼ਮੀਨ ਜਿਹੜੀ 12-12 ਕਰੋੜ ਦਾ ਕਿੱਲਾ, ਉਹ ਕਿੱਲੇ ਦੇ ਬਦਲੇ ਇੱਕ ਕਿੱਲਾ ਲੈ ਕੇ ਨਾਲ 12 ਕਰੋੜ ਰੁਪਏ ਕੇ ਹਜਮ ਕਰ ਲੈ, ਕਿੱਲੇ ਦੇ ਨਾਲ ਬਦਲ ਕੇ ਇੱਕ ਕਿੱਲਾ ਲੈ ਲੈ ਜਿਹਦੀ 50 ਲੱਖ ਕੀਮਤ ਨਹੀਂ, ਤੇ 12-12 ਕਰੋੜ ਦੀ ਕੀਮਤ ਵਾਲੇ ਕਿੱਲੇ ਅਸੀਂ ਗਵਾ ਬੈਠੇ ਹਾਂ, ਸਾਡੇ ਆਗੂਆਂ ਨੇ ਗਵਾਏ। ਕਿਸੇ ਨੇ ਲੀਜ਼ ਤੇ ਲੈ ਲਈ, ਕਿਸੇ ਨੇ ਵੇਚ ਦਿੱਤੀ, ਕਿਸੇ ਨੇ ਨਿਲਾਮ ਕਰ ਦਿੱਤੀ ਕਿਤੇ। ਇਹ ਬਹੁਤ ਸਾਡਾ ਨੁਕਸਾਨ ਹੋ ਰਿਹਾ। ਤੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਇੱਕ ਸਮਾਂ ਆਇਆ, ਆਪਣੇ ਸਾਰੀਆਂ ਸਾਰੀਆਂ ਭੈਣਾਂ ਤੇ ਬਜ਼ੁਰਗ ਤੇ ਵੀਰ ਵੋਟਾਂ ਜ਼ਰੂਰ ਬਣਾਓ ਆਪਣੀਆਂ, ਤੇ ਆਪਾਂ ਮਤ ਦਾ ਦਾਨ ਦੇ ਕੇ ਗੁਰੂ ਘਰ ਨੂੰ ਬਚਾਈਏ। ਜੇ ਸਿਧਾਂਤ ਨਾ ਬਚਿਆ ਤੇ ਸਾਡੀ ਇਹ ਜਿਹੜੀ ਖੇਡ ਆ ਸਿੱਖ ਦੀ ਪਰਮਾਤਮਾ ਦੇ ਚਰਨਾਂ ਜਾਣ ਦੀ, ਇਹ ਖਤਮ ਹੋ ਜਾਊਗੀ। ਅਸੀਂ ਦਿਖਾਵੇ ਦੀ ਜ਼ਿੰਦਗੀ, ਭੇਖੀ ਜ਼ਿੰਦਗੀ ਦੇ ਵਿੱਚ ਕੁਝ ਲੱਭ ਨਹੀਂ ਸਕਦੇ। ਸਾਨੂੰ ਪਰਮਾਤਮਾ ਨੇ ਪਿਛਲੇ ਕਰਮਾਂ ਦੇ ਅਨੁਸਾਰ, ਸੰਸਕਾਰਾਂ ਅਨੁਸਾਰ ਚੰਗੀਆਂ ਸਹੂਲਤਾਂ ਦਿੱਤੀਆਂ, ਚੰਗੀ ਦੌਲਤ ਦਿੱਤੀ ਆ, ਪਰ ਇਹ ਦੌਲਤ ਜਿਹੜੀ ਆ ਸਿੱਖ ਨੂੰ ਪਰਮਾਤਮਾ ਦੇ ਚਰਨਾਂ 'ਚ ਲਿਜਾਣ ਦੇ ਸਮਰੱਥ ਨਹੀਂ। ਜੇ ਪਰਮਾਤਮਾ ਦੇ ਚਰਨਾਂ 'ਚ ਜਾਣਾ ਹੈ, ਜੇ ਅਕਾਲ ਪੁਰਖ ਨਾਲ ਆਤਮਾ ਨੇ ਲਾਵਾਂ ਲੈਣੀਆਂ, ਤੇ ਫਿਰ ਸਾਨੂੰ ਸ਼ਬਦ ਦਾ ਰਸ ਲੈਣਾ ਪਊਗਾ, ਫਿਰ ਸਾਡੀ ਸੁਰਤ ਨੂੰ ਸ਼ਬਦ ਦਾ ਰਸ ਪੀਣਾ ਪਊਗਾ। ਤੋ ਅਸੀਂ ਸ਼ਬਦ ਦਾ ਰਸ ਤਾਂ ਹੀ ਪੀ ਸਕਦੇ ਹਾਂ ਜਦੋਂ ਸਾਡਾ ਸਿਧਾਂਤ ਜਿਉਂਦਾ ਰਹੂ। ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾ ਗਏ, ਉਦੋਂ ਇਤਿਹਾਸਕਾਰ ਨੇ 8 ਕੁ ਪੇਜ ਲਿਖੇ ਨੇ ਸ਼ਾਇਦ। ਉਹ ਇਤਿਹਾਸਕਾਰ ਜਿਹੜਾ ਸੀ ਉਹ ਬੜੇ ਸਾਦੇ ਜਿਹੇ ਜੀਵਨ ਵਾਲਾ ਦਸਮ ਪਾਤਸ਼ਾਹ ਦਾ ਇੱਕ ਬਾਡੀਗਾਰਡ ਸੀ। ਉਹਨਾਂ ਨੇ ਲਿਖਿਆ ਕਿ ਅਸਵਾਰੇ ਕਾ ਰੂਪ ਨਦਰੀ ਆਇਆ। ਜਦੋਂ ਨੰਦੇੜ ਦੇ ਵਿੱਚ ਆਪ ਤਿਆਰੀ ਕੀਤੀ ਗੁਰੂ ਸਾਹਿਬ ਜੀ ਨੇ, ਤੋ ਆਪਣੀ ਜਦੋਂ ਤਿਆਰੀ ਕੀਤੀ ਤੇ ਉਦੋਂ ਸਿੱਖਾਂ ਨੇ ਦੇਖਿਆ ਕਿ ਗੁਰੂ ਸਾਹਿਬ ਤੇ ਆਪ ਤਿਆਰੀ ਕਰੀ ਬੈਠੇ ਨੇ। ਤੋ ਉਸ ਸਮੇਂ ਸਿੱਖਾਂ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਕੋਲ ਜਾ ਕੇ ਕਿਹਾ ਕਿ ਜੀ ਗੁਰੂ ਸਾਹਿਬ ਸੱਚੇ ਪਾਤਸ਼ਾਹ, ਪਾਕੀ ਨਾਈ ਪਾਕ ਹੁਕਮ ਹੋਏ ਜੋ ਖਾਲਸਾ ਮੱਥਾ ਕਹਾਂ ਟੇਕੇ। ਤੋ ਗੁਰੂ ਸਾਹਿਬ ਦਾ ਹੁਕਮ ਸੀ, ਮੈਂ ਖਾਲਸਾ ਅਕਾਲ ਕੋ ਸੌਂਪਾ, ਜੋ ਖਾਲਸੇ ਕੀ ਰਹਿਤ ਵਿਚਾਰੇਗਾ ਤਿਸ ਕਾ ਬੇਲੀ ਹਾਂ। ਮੇਰੇ ਦਰਸ਼ਨ ਕਰਨੇ ਹੋਣ ਮੇਰੀ ਆਤਮਾ ਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਓ, ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਸਾਧ ਸੰਗਤ ਜੀ, ਅੱਜ ਤੁਸੀਂ ਆਪ ਹੀ ਸੋਚ ਸਕਦੇ ਹੋ ਕਿਹੜੇ ਪੰਜ ਪਿਆਰੇ ਲੱਭੀਏ ਜਿਹ ਚੋਂ ਦਰਸ਼ਨ ਹੋ ਜਾਣ। ਜਿਹੜੇ ਪੰਜ ਪਿਆਰੇ ਰਾਮ ਰਹੀਮ ਨੂੰ ਮਾਫ ਕਰਦੇ ਨੇ ਇੱਕ ਨਿਗੁਰੇ ਬੰਦੇ ਦੇ ਕਹਿਣ ਤੇ, ਇੱਕ ਲਾਲਚ ਪਿੱਛੇ ਕਿ ਵੋਟਾਂ ਚਾਰ ਮਿਲ ਜਾਣਗੀਆਂ। ਜਿਹੜੇ ਨਿਗੁਰੇ ਉਹਨੂੰ ਕਦੀ ਮਾਫ ਕਰਦੇ ਨੇ, ਕਦੀ ਉਹਨੂੰ ਪੰਥ ਚੋਂ ਛੇਕਦੇ ਨੇ। ਜਿਹੜੇ ਪੰਜ ਪਿਆਰੇ ਨੇ ਅੱਜ ਤੱਕ ਸਾਡੇ ਲੀਡਰ ਨੂੰ ਇਹ ਨਹੀਂ ਪੁੱਛਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜ਼ਿੰਮੇਵਾਰ ਕੌਣ ਹੈ, ਸਰਕਾਰ ਤੇਰੀ। ਅੱਜ ਉਸੇ ਅਕਾਲ ਤਖਤ ਦਾ ਮਿਸਯੂਜ਼ ਹੋਣਾ ਫਿਰ ਸ਼ੁਰੂ ਹੋ ਗਿਆ। ਪਰ ਸਾਡੇ ਕੋਲ ਗੁਰੂ ਸਾਹਿਬ ਜੀ ਨੇ ਜਿਹੜੇ ਪੰਜ ਪਿਆਰੇ ਦਿੱਤੇ ਸੀ, ਉਹ ਦਿੱਤੇ ਸੀ ਜਿਹੜੇ ਤਲਵਾਰ ਦੀ ਧਾਰ ਤੇ ਪਰਖ ਕੇ ਤੁਹਾਨੂੰ ਬਖਸ਼ਿਸ਼ ਕੀਤੇ। ਉਹੋ ਜਿਹੇ ਪੰਜ ਪਿਆਰੇ ਸਾਡੇ ਕੋਲ ਹੋਣ, ਅਕਾਲ ਤਖਤ ਦੇ ਉੱਤੇ ਸੁਸ਼ੋਭਿਤ ਹੋਣ, ਸਾਡੀ ਕੌਮ ਨੂੰ ਕੋਈ ਤੱਤੀ ਵਾ ਨਹੀਂ ਲੱਗ ਸਕਦੀ। ਤੇ ਗੁਰੂ ਸਾਹਿਬ ਜੀ ਨੇ ਜਿਹੜੇ ਪੰਜ ਪਿਆਰੇ ਜਦੋਂ ਸਾਜੇ, ਉਦੋਂ ਸਮਕਾਲੀ ਕਵੀ ਨੇ ਕਿਹਾ ਕਿ ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ। ਪੰਜਾਂ ਪਿਆਰਿਆਂ ਨੂੰ ਉਦੋਂ ਹੀ ਗੁਰੂ ਖਾਲਸਾ ਕਹਿ ਕੇ ਬੁਲਾਇਆ ਗੁਰੂ ਸਾਹਿਬ ਨੇ। ਫਿਰ ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਮੇਰੇ ਹੋਏ, ਮੈਂ ਤੁਹਾਡਾ, ਤੁਹਾਡੇ ਤੋਂ ਬਿਨਾ ਮੇਰਾ ਗੁਰੂ ਕੋਈ ਨਹੀਂ, ਮੇਰੇ ਤੋਂ ਬਿਨਾ ਤੁਹਾਡਾ ਕੋਈ ਨਹੀਂ, ਕੋਈ ਗੁਰੂ ਨਹੀਂ ਹੋਊਗਾ। ਜਗ ਮੈਂ ਹੋਹੁ ਪਖੰਡ ਅਨੇਕਾ, ਜੋ ਮਮ ਸਿੱਖ ਨਾ ਮਾਨੇ ਏਕਾ। ਜਿਹੜਾ ਮੇਰਾ ਸਿੱਖ ਹੋਊਗਾ, ਕੋਈ ਟੂਣਾ ਕਰਕੇ ਦੀਵਾਰ ਨੂੰ ਨਚਾ ਦੇ ਤੇ ਉਹਨੂੰ ਵੀ ਨਹੀਂ ਮਾਨਤਾ ਦਊਗਾ। ਭਾਈ ਜੈਤਾ ਜੀ ਨੇ ਅੱਖੀਂ ਦੇਖੇ ਹਾਲ ਲਿਖੇ ਨੇ। ਉਹ ਕਹਿੰਦੇ ਨੇ, पांच बड़े प्रभ के दर हैं और पांच का मान है गुर दरबारे। पांच ककार दिए गुर ने, पुन पांच का पांच ਵਿਕਾਰ ਨਿਵਾਰੇ। ਭਾਈ ਜੈਤਾ ਜੀ ਨੇ ਲਿਖਿਆ ਕਿ ਗੁਰੂ ਸਾਹਿਬ ਜੀ ਨੇ ਪੰਜ ਵਿਕਾਰ ਮਾਰਨ ਲਈ, ਜਿਹੜੀ ਸਾਡੀ ਆਤਮਿਕ ਸਰਮਾਏ ਦੇ ਦੁਸ਼ਮਣ ਨੇ, ਉਹ ਪੰਜ ਵਿਕਾਰ ਮਾਰਨ ਲਈ ਪੰਜ ਬਾਣੀਆਂ, ਪੰਜ ਕਕਾਰ, ਪੰਜ ਹਥਿਆਰ ਬਖਸ਼ਿਸ਼ ਕੀਤੇ। ਉਹ ਪੰਜ ਪਿਆਰੇ ਸਨ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਦਰ ਤੇ ਵਡਿਆਈ ਮਿਲਦੀ ਸੀ। ਅੱਜ ਪੰਜ ਪਿਆਰੇ ਸਾਡੀ ਮਿੱਟੀ ਰੋਲਦੇ ਪਏ ਨੇ। ਇਹ ਸੰਪਰਦਾ, ਇਹ ਸੰਸਥਾ ਬਚਾਉਣ ਦੀ ਲੋੜ ਹੈ। ਜੇ ਪੰਥ ਤੇ ਗ੍ਰੰਥ ਦਾ ਸਿਧਾਂਤ ਤੇ ਮੀਰੀ ਤੇ ਪੀਰੀ ਦਾ ਕਨਸੈਪਟ ਬਚ ਗਿਆ ਤੇ ਸਾਡੀ ਕੌਮ ਨੂੰ ਤੱਤੀ ਵਾ ਨਹੀਂ ਲੱਗ ਸਕਦੀ। ਸਾਡੀ ਕੌਮ ਚੜ੍ਹਦੀ ਕਲਾ ਚ ਰਹੂਗੀ ਔਰ ਆਲ ਓਵਰ ਵਰਲਡ ਦੇ ਵਿੱਚ ਵਸਦਾ ਸਿੱਖ ਇੱਕ ਨਿਸ਼ਾਨ ਥੱਲੇ ਆਊਗਾ। ਸਾਡੇ ਕੋਲ ਏਡੀ ਵੱਡੀ ਤਾਕਤ ਹੋਊਗੀ। ਅੱਜ ਅਸੀਂ ਤਾਕਤ ਨੂੰ ਵੰਡ ਬੈਠੇ ਹਾਂ। ਅਸੀਂ ਸਿੱਖ ਹੋਣ ਤੋਂ ਇਲਾਵਾ ਅਸੀਂ ਅਕਾਲੀ ਵੀ ਹਾਂ, ਅਸੀਂ ਭਾਜਪਾਈ ਵੀ ਹਾਂ, ਅਸੀਂ ਬਸਪਾ 'ਚ ਵੀ ਹਾਂ, ਅਸੀਂ ਕਾਂਗਰਸ ਦੇ ਵਿੱਚ ਵੀ ਹਾਂ, ਅਸੀਂ ਆਮ ਆਦਮੀ ਪਾਰਟੀ 'ਚ ਵੀ ਹਾਂ। ਤੋ ਅਸੀਂ ਵੰਡੇ ਹੋਏ ਹਾਂ। ਇਹ ਜਿਹੜੀਆਂ ਸਾਡੀਆਂ ਵੰਡੀਆਂ ਨੇ, ਇਹ ਇਸ ਕਰਕੇ ਨੇ ਕਿਉਂਕਿ ਸਾਡੇ ਲੀਡਰਾਂ ਨੇ ਧਰਮ ਨੂੰ ਨਜਾਇਜ਼ ਇਸਤੇਮਾਲ ਕਰਕੇ ਆਪਣੇ ਪਰਿਵਾਰ ਲਈ ਵਰਤਿਆ, ਜਦ ਕਿ ਦਸਮ ਪਾਤਸ਼ਾਹ ਸੀ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਕੇ ਸਾਨੂੰ ਪੰਥ ਬਣਾਇਆ। ਤੇ ਇੱਕ ਅਰਦਾਸ ਕੀਤੀ, ਸੁਖੀ ਬਸੇ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਗੁਰੂ ਦਸਮ ਪਾਤਸ਼ਾਹ ਦਾ ਪਰਿਵਾਰ ਤੇ ਪੰਥ ਆ, ਪਰ ਅੱਜ ਸਾਡੇ ਲੀਡਰਾਂ ਦਾ ਪਰਿਵਾਰ ਜਿਹੜਾ ਉਹ ਵੱਖਰਾ ਹੀ ਦਿਸਦਾ ਤੇ ਸਾਡਾ ਪੰਥ ਰੁਲਦਾ ਵੱਖਰਾ ਦਿਸਦਾ। ਤੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਇਹ ਮਹਾਂਪੁਰਖਾਂ ਦੇ ਜੀਵਨ ਅਸੀਂ ਜਿਹੜੇ ਮਨਾਉਂਦੇ ਆ, ਉਹਨਾਂ ਨੂੰ ਯਾਦ ਕਰਦੇ ਆ, ਸਾਨੂੰ ਇਹਦਾ ਲਾਭ ਮਿਲੇ। ਅਸੀਂ ਇਹਨਾਂ ਦੀ ਸੰਗਤ ਦਾ ਆਸਰਾ ਲੈ ਕੇ ਆਪਣੇ ਆਪ ਨੂੰ ਪਰਮਾਤਮਾ ਦੇ ਨੇੜੇ ਕਰੀਏ, ਆਪਣੀ ਆਤਮਾ ਨੂੰ, ਤੇ ਉਹਦੇ ਲਈ ਸ਼ਬਦ ਸਹਾਈ ਹੋ ਸਕਦਾ ਹੈ। ਉਹਦੇ ਲਈ ਗੁਰੂ ਸਹਾਇਤਾ ਕਰਦਾ ਜਦੋਂ ਗੁਰੂ ਸਾਹਿਬ ਦੇ ਚਰਨਾਂ 'ਚ ਅਸੀਂ ਜਾ ਕੇ ਉਹਦੇ ਘਰ ਜਨਮ ਲੈ ਲਈਏ। ਜਦੋਂ ਅਸੀਂ ਦਸਮ ਪਾਤਸ਼ਾਹ ਦੇ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਘਰ ਵਿੱਚ ਜਨਮ ਲਵਾਂਗੇ, ਫਿਰ ਗੁਰੂ ਸਾਹਿਬ ਦਾ ਬਚਨ ਆ ਤੇ ਦਾਅਵਾ ਕਿ ਸਤਿਗੁਰ ਕੇ ਜਨਮੇ ਗਵਨ ਮਿਟਾਇਆ। ਜਦੋਂ ਅਸੀਂ ਗੁਰੂ ਸਾਹਿਬ ਦੇ ਘਰ ਜਨਮ ਲਵਾਂਗੇ, ਉਹਦੇ ਬਾਅਦ ਉਸ ਮਰਿਆਦਾ ਨੂੰ ਅਪਣਾਵਾਂਗੇ, ਫਿਰ ਸਾਡਾ ਆਉਣਾ ਜਾਣਾ ਇਸ ਦੁਨੀਆ ਤੋਂ ਮਿਟੂਗਾ। ਇਹ ਸੰਗਤ ਦੀ ਸਾਡੀ ਰੀਝ ਆ ਕਿ ਸਾਨੂੰ ਪ੍ਰਮਾਤਮਾ ਸਾਡਾ ਜਿਹੜਾ ਮਨੁੱਖਾ ਜਨਮ ਹੈ ਉਹ ਸਫਲ ਹੋਵੇ। ਜਿੱਦਾਂ ਇਹ ਸੁਰਤ ਹੀ ਹੈ ਜਿਹਨੂੰ ਫਰੀਦ ਜੀ ਨੇ ਕਿਹਾ, ਫਰੀਦਾ ਗਲੀਏ ਚਿੱਕੜ ਦੂਰ ਕਰ। ਵਿਕਾਰਾਂ ਦਾ ਚਿੱਕੜ ਸਾਡੀ ਸੁਰਤ ਦੇ ਵਿੱਚ ਜਦੋਂ ਫਸਿਆ ਹੋਵੇ, ਉਦੋਂ ਅਸੀਂ ਤੁਰ ਨਹੀਂ ਸਕਦੇ, ਕਦਮ ਵੀ ਨਹੀਂ ਤੁਰ ਸਕਦੇ ਪਰਮਾਤਮਾ ਵਾਲੇ ਪਾਸੇ ਨੂੰ। ਤੇ ਜਿਨ੍ਹਾਂ ਨੇ ਇਹਨੂੰ ਸਫਲਤਾਪੂਰਵਕ ਆਪਣਾ ਅਭਿਆਸ ਕਰਕੇ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਮਰਹਲਾ, ਇਹ ਰਸਤਾ ਸਾਫ਼ ਕੀਤਾ, ਇਹ ਆਪਣਾ ਪੰਧ ਸਾਫ਼ ਤੈਅ ਕੀਤਾ, ਤੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਉਹਨਾਂ ਤੇ, ਉਹਨਾਂ ਨੂੰ ਆਪਣੇ ਨਾਲ ਗਲ ਨਾਲ ਲਾਇਆ। ਭਾਈ ਗੁਰਦਾਸ ਜੀ ਫਰਮਾਉਂਦੇ ਨੇ ਕਿ ਇਹੋ ਜਿਹੇ ਮਹਾਂਪੁਰਖ ਜਿਹੜੇ ਨੇ, ਜਿਨ੍ਹਾਂ ਨੇ ਆਪਣੇ ਸੋਹਣੇ ਜੀਵਨ ਬਣਾਏ, ਉਹ ਈਦ ਦੇ ਚੰਦ ਵਾਂਗ ਮੁਬਾਰਕ ਨੇ। ਚੰਦ ਮੁਬਾਰਕ ਈਦ ਪੁੱਗ ਖਲੋਵਣਿਆ, ਜਿਨ੍ਹਾਂ ਦੀ ਬੰਦਗੀ ਪੁੱਗ ਗਈ, ਜਿਨ੍ਹਾਂ ਦੀ ਕਮਾਈ ਪੁੱਗ ਗਈ, ਪ੍ਰਵਾਨ ਹੋ ਗਈ, ਉਹ ਈਦ ਦੇ ਚੰਦ ਵਾਂਗ ਮੁਬਾਰਕ ਨੇ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਇਹ ਰੁੱਖ ਜਿਹੜਾ, ਇਹ ਸਰੀਰ ਜਿਹੜਾ ਇੱਕ ਰੁੱਖ ਦੀ ਤਰ੍ਹਾਂ ਹੈ, ਇਸ ਰੁੱਖ ਦੇ ਉੱਤੇ ਇੱਕ ਮਨ ਪੰਛੀ ਬੈਠਾ। ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ, ਤਤ ਚੁਗੇ ਮਿਲ ਏਕਸੇ ਤਿਨ ਕੋ ਫਾਸ ਨਾ ਰੰਚ। ਜਿਨ੍ਹਾਂ ਨੇ ਸਰੀਰ ਦੇ ਰੁੱਖ ਤੇ ਤੱਤ ਦੀ ਚੋਗ ਚੁੱਕੀ ਜਿਸ ਮਨ ਨੇ, ਉਹਨੂੰ ਜਮਾਂ ਦੀ ਫਾਹੀ ਨਹੀਂ ਪੈਂਦੀ। ਤਿਨ ਕੋ ਫਾਸ ਨਾ ਰੰਚ। ਪਰ ਜਿਨ੍ਹਾਂ ਨੇ ਇਸ ਰੁੱਖ ਤੇ ਬੈਠ ਕੇ ਲਾਲਚ ਹੀ ਲਾਲਚ ਕੀਤਾ, ਉੱਡੇ ਤਾਂ ਬੇਗਲ ਬੇਗਲੇ ਤਾਕੇ ਚੋਗ ਘਣੀ, ਘਣੀ ਚੋਗ ਚੋਗਣ ਲਈ ਕਿ ਵੱਧ ਤੋਂ ਵੱਧ ਲੁੱਟ ਲਵਾਂ, ਪੰਖ ਟੁੱਟੇ ਫਾਹੀ ਪੜੀ ਅਵਗਣ ਭੀੜ ਬਣੀ।
ਉਹ ਉਹਨਾਂ ਦੇ ਖੰਭ ਟੁੱਟ ਜਾਂਦੇ ਨੇ, ਉਹ ਭੀੜੀ ਗਲੀ ਦੇ ਵਿੱਚ ਫਸ ਜਾਂਦੇ ਨੇ। ਇਹ ਰਾਹ ਬੜਾ ਔਖਾ ਜਿਹਦੇ ਥਾਣੀ ਅਸੀਂ ਲੰਘਣਾ। ਇਹਦੇ ਲਈ ਸਾਨੂੰ ਜਿਸ ਤਰ੍ਹਾਂ ਇਸਲਾਮ ਨੇ ਕਿਹਾ ਕਿ ਸਰਾਤ ਦਾ ਪੁਲ ਜਿਹੜਾ ਵਾਲ ਤੋਂ ਬਰੀਕ ਹੈ, ਉਸ ਵਾਲ ਤੋਂ ਬਰੀਕ ਤੇ ਪੁਲ ਦੇ ਥੱਲੇ ਦੋਜ਼ਖ ਦੀ ਅੱਗ ਬਲਦੀ ਹੈ। ਜਿਹੜਾ ਮੇਰਾ ਸੇਵਕ ਉਹਦੇ ਉੱਤੋਂ ਦੀ ਚੱਲਣ ਤੇ ਚੱਲ ਕੇ ਪਾਰ ਹੋਣ ਲਈ ਇਕਾਗਰਤਾ ਨਾਲ ਸਫਲ ਹੋ ਜਾਂਦਾ, ਉਹਨੂੰ ਅੱਲਾ ਦੇ ਦਰਬਾਰ 'ਚ ਉਹਨੂੰ ਸੁੰਢ ਦਾ ਰਸ ਮਿਲੂਗਾ। ਤੇ ਸਾਨੂੰ ਗੁਰੂ ਸਾਹਿਬ ਨੇ ਇਹੀ ਕਿਹਾ, "ਪੁਰ ਸਲਾਤ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ।" ਉਹ ਸਰਾਤ ਦਾ ਪੁਲ ਇਸਲਾਮ ਨੇ ਦੱਸਿਆ ਕਿ ਵਾਲ ਤੋਂ ਬਰੀਕ ਆ, ਪਰ ਸਾਨੂੰ ਗੁਰੂ ਸਾਹਿਬ ਕਹਿੰਦੇ ਨੇ, ਖੰਡੇ ਧਾਰ ਗਲੀ ਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਇਹ ਤਲਵਾਰ ਦੀ ਧਾਰ ਤੇ ਚੱਲਣ ਵਾਲਾ ਮਾਰਗ ਇਸੇ ਕਰਕੇ ਕਿਹਾ, ਖੰਡੇ ਧਾਰ ਗਲੀ ਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਜੇ ਨਿਕਲਿਆ ਨਹੀਂ ਗਿਆ ਤੇ ਤਿਲਾਂ ਨੂੰ ਪੀੜ ਕੇ ਜਿਵੇਂ ਤੇਲ ਲਿਆ ਜਾਂਦਾ, ਇਸ ਤਰ੍ਹਾਂ ਹੀ ਧਰਮਰਾਜ ਲੇਖਾ ਲੈਂਦਾ। ਜਿਵੇਂ ਕਬੀਰ ਜੀ ਨੇ ਕਿਹਾ, ਕਬੀਰ ਮੁਕਤ ਦੁਆਰਾ ਸੌਂਕਰਾ ਰਾਈ ਦਸਵੇਂ ਭਾਏ। ਰਾਈ ਦੇ ਦਾਣੇ ਦੇ 10ਵੇਂ ਹਿੱਸੇ ਦੇ ਬਰਾਬਰ ਉਹ ਰਾਹ ਜਿੱਥੋਂ ਦੀ ਅਸੀਂ ਲੰਘਣਾ, ਪਰ ਮਨ ਤੋਂ ਮੈਗਲ ਹੋਏ ਰਹੋ, ਨਿਕਸਿਓ ਕਿਉ ਕਰ ਜਾਏ। ਮਨ ਜਿਹੜਾ ਹੰਕਾਰ ਨਾਲ ਹਾਥੀ ਬਣਿਆ ਪਿਆ, ਕਿਵੇਂ ਨਿਕਲਾਂਗੇ ਅਸੀਂ? ਤੇ ਹੰਕਾਰ, ਇਹ ਪੰਜ ਜਿਹੜੇ ਵਿਕਾਰ ਨੇ, ਇਹਨਾਂ ਨੂੰ ਮਾਰਨ ਲਈ ਗੁਰੂ ਸਾਹਿਬ ਨੇ ਸਾਨੂੰ ਪੰਜ ਬਾਣੀਆਂ ਦਿੱਤੀਆਂ ਨੇ, ਪੰਜ ਸ਼ਸਤਰ, ਪੰਜ ਹਥਿਆਰ ਤੇ ਪੰਜ ਕਕਾਰ। ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਢਾਲ ਕੇ ਸੋਹਣਾ ਜੀਵਨ ਬਣਾ ਕੇ ਦਸਮ ਪਾਤਸ਼ਾਹ ਦੇ ਦਰਬਾਰ 'ਚ ਜਾਈਏ ਤੇ ਇਹ ਸ਼ਰਧਾਂਜਲੀ ਹੋਊਗੀ ਬਾਬਾ ਗੱਜਣ ਸਿੰਘ ਹੁਣਾਂ ਨੂੰ, ਹੋਰ ਮਹਾਂਪੁਰਖਾਂ ਨੂੰ ਜਿਨ੍ਹਾਂ ਨੇ ਆਪਣੇ ਜੀਵਨ ਪ੍ਰਮਾਤਮਾ ਨੂੰ ਸਮਰਪਿਤ ਹੋ ਕੇ ਜੀਏ। ਇੱਕ ਹੋਰ ਪਿੰਡ ਮੈਂ ਗਿਆ ਇੱਥੇ ਫੂਲੇਵਾਲ, ਆਪਣਾ ਮੋਗੇ ਤੋਂ ਪਰਲੇ ਪਾਸੇ ਥੋੜ੍ਹਾ ਜਿਹਾ, ਉੱਥੇ ਵੀ ਇੱਕ ਮਹਾਂਪੁਰਖ ਇਹੋ ਜਿਹੇ ਜਿਨ੍ਹਾਂ ਨੇ ਆਪਣੀ ਜ਼ਮੀਨ ਪ੍ਰਬੰਧਕ ਕਮੇਟੀ ਦੇ ਮੈਂਬਰ ਬਣ ਕੇ ਪਹਿਲੀ ਵਾਰੀ ਕਮੇਟੀ ਦੇ ਮੈਂਬਰ ਚੁਣੇ ਗਏ ਤੇ ਆਪਣੀ ਜ਼ਮੀਨ ਗੁਰੂ ਘਰ ਦੇ ਨਾਂ ਲਵਾਈ। ਅੱਜ ਦਾ ਮੈਂਬਰ ਗੁਰੂ ਘਰ ਦੀ ਜ਼ਮੀਨ ਆਪਣੇ ਨਾਂ ਲਵਾਉਂਦਾ, ਇੰਨਾ ਫਰਕ ਆ ਗਿਆ। ਤੇ ਉਹਨਾਂ ਨੇ ਆਪਣੇ ਹਯਾਤੀ ਦੇ ਵਿੱਚ ਅੰਮ੍ਰਿਤਪਾਨ ਕਰਵਾਏ, ਨਾਲ ਬੱਚਿਆਂ ਨੂੰ ਵਿੱਦਿਆ ਪੜ੍ਹਾਈ। ਅੱਜ ਉੱਥੇ ਵੀ ਉਹਨਾਂ ਦੇ ਨਾਂ ਦੇ ਮੇਲੇ ਲੱਗਦੇ ਨੇ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਇਹੋ ਜਿਹੇ ਮਹਾਂਪੁਰਖਾਂ ਦੀ ਸਾਡੇ ਸਮਾਜ ਦੇ ਵਿੱਚ ਕੋਈ ਕਮੀ ਨਾ ਆਵੇ। ਸੋ ਸੰਗਤਾਂ ਦਾ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਮੈਨੂੰ ਹੁਕਮ ਦਿੱਤਾ ਤੇ ਮੈਂ ਆਪ ਦੇ ਚਰਨਾਂ 'ਚ ਹਾਜ਼ਰੀ ਲਵਾ ਪਾਇਆ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਇਹ ਸੰਗਤਾਂ ਜਿਹੜੀਆਂ ਇਸੇ ਤਰ੍ਹਾਂ ਦੀਵਾਨਾਂ ਦੇ ਵਿੱਚ ਸਜਦੀਆਂ ਰਹਿਣ। ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ ਸਾਚੇ ਪਾਤਸ਼ਾਹ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।